ਜਿਹੜੇ ਚਾਰ ਵਰਨ ਨੇ, ਉਹਨਾਂ ਚੌਂ ਵਰਨਾਂ ਨੂੰ ਬਣਾਉਣ ਵਾਲਾ ਕਿਹੜਾ ਮਨੁੱਖ ਆ? ਉਸ ਮਨੁੱਖ ਨੇ ਚਾਰ ਵਰਨ ਬਣਾ ਕੇ ਕੀਤਾ ਕੀ ਆ? ਜਦੋਂ ਚਾਰ ਵਰਨ ਬਣਾਏ ਗਏ ਆ, ਕਿਉਂ ਬਣਾਏ ਗਏ ਆ, ਉਹ ਸਮਝਣਾ ਜ਼ਰੂਰੀ ਆ। ਕੀ ਚਾਰ ਵਰਨ ਜ਼ਰੂਰੀ ਸੀ ਜਾਂ ਇਸ ਕੁਦਰਤ ਦੇ ਵਿੱਚ ਚਾਰ ਤੱਤਾਂ ਨਾਲ ਚੱਲ ਰਿਹਾ ਆਕਾਰ, ਚੱਲ ਰਿਹਾ ਬ੍ਰਹਿਮੰਡ, ਉਹ ਸਮਝਣੇ ਜ਼ਰੂਰੀ ਸੀ? ਕੀ ਅਸੀਂ ਚੌਂ ਤੱਤਾਂ ਨੂੰ ਸਮਝਣ ਵਾਲੇ, ਚੌਂ ਤੱਤਾਂ ਨੂੰ ਸਮਝਣ ਵਾਲੇ ਲੋਕ, ਕੀ ਅਸੀਂ ਉਹਨਾਂ ਨੂੰ ਸਵੀਕਾਰ ਕੀਤਾ? ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸਧਨਾ ਜੀ, ਸਤਿਗੁਰ ਸੈਨ ਜੀ, ਕੀ ਅਸੀਂ ਉਹਨਾਂ ਨੂੰ ਉਹ ਦਰਜਾ ਦਿੱਤਾ ਜਾਂ ਫਿਰ ਸਿਰਫ ਤੇ ਸਿਰਫ ਪੱਗ ਬੰਨ੍ਹ ਕੇ, ਪੱਗ ਬੰਨ੍ਹ ਕੇ, ਸ੍ਰੀ ਸਾਹਿਬ ਪਾ ਕੇ ਅਸੀਂ ਸਿਰਫ ਹੰਕਾਰ ਕੀਤਾ? ਕੀ ਅਸੀਂ ਉਹਨਾਂ ਦੀ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ? ਇਹ ਸਾਰੇ ਹੀ ਤੁਹਾਡੇ ਵਾਸਤੇ ਸਵਾਲ ਨੇ। ਕਿਉਂ ਸਵਾਲ ਨੇ? ਕਿਉਂਕਿ ਸਾਨੂੰ ਅੱਜ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਕੀ ਪੱਗ ਜਿਹੜੀ ਸੀ ਸਿਰ ਦੇ ਉੱਤੇ ਇਸ ਕਰਕੇ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਤੁਸੀਂ ਪੱਗ ਬੰਨ੍ਹ ਕੇ ਤੇ ਆਰਾਮ ਦੇ ਨਾਲ ਹੰਕਾਰੀ ਫਿਰੇ ਜਿਉਂ ਬੇਤਾਲਿਆ। ਬਾਣੀ ਕਹਿ ਰਹੇ ਆ, ਬਾਣੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ। ਮਸਤਾਨਿਆ ਫਿਰਦਾ, ਮਸਤਾਨਾ ਹੋਇਆ ਫਿਰਦਾ, ਫਿਰੇ ਜਿਉਂ ਬੇਤਾਲਿਆ, ਵੀ ਜਿੱਦਾਂ ਬੇਤਾਲੇ, ਜਿੱਦਾਂ ਪਾਗਲ ਬੇਵਕੂਫ ਹੁੰਦੇ ਆ, ਏਦਾਂ ਤੁਰੇ ਫਿਰਦੇ ਆ। ਇਸ ਕਰਕੇ ਸਾਨੂੰ ਪੱਗ ਬਣਾਈ ਸੀ। ਪੱਗ ਵਾਲੇ ਮਨੁੱਖ ਨੂੰ ਦੇਖ ਕੇ ਲੋਕਾਂ ਨੇ, ਇਸ ਦੁਨੀਆ ਦੇ, ਇਸ ਪੂਰੀ ਧਰਤੀ ਦੇ ਲੋਕਾਂ ਨੇ ਇਸ ਪੱਗ ਨੂੰ ਦੇਖ ਕੇ ਕੀ ਸਾਡੇ ਤੋਂ ਆਈਡੀਆ ਲਾਉਣਾ ਸੀ, ਕੀ ਸਾਡੇ ਤੋਂ ਉਮੀਦ ਰੱਖਣੀ ਸੀ ਕਿ ਇਹ ਜਿਹੜਾ ਮਨੁੱਖ ਆ ਪੱਗ ਵਾਲਾ, ਇਹ ਬਹੁਤ ਵੱਡਾ ਗਿਆਨੀ ਆ, ਇਹ ਪੂਰੀ ਦੁਨੀਆ ਤੇ ਦੁਨੀਆ ਦੇ ਉੱਤੇ ਰਾਜ ਕਰਨ ਦੀ ਹਿੰਮਤ ਰੱਖਦਾ, ਪੂਰੀ ਦੁਨੀਆ ਦੇ ਸਵਾਲਾਂ ਦਾ ਜਵਾਬ ਦੇਣ ਦੀ ਹਿੰਮਤ ਰੱਖਦਾ। ਇਹ ਕਿਹਨੇ ਸਿਖਾਲਿਆ ਸੀ ਸਾਨੂੰ? ਬਾਣੀ ਨੇ। ਕਿਹੜੀ ਬਾਣੀ ਨੇ? ਕਿਹੜੀ ਬਾਣੀ ਨੇ ਸਿਖਾਲਿਆ ਸੀ ਸਾਨੂੰ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਦੋਂ ਸਾਡੀ ਸੁਣ ਸੁਣ ਹੋ ਸੁਣ ਸੁਣ, ਗੁਰੂ ਰਾਮਦਾਸ ਜੀ ਕਹਿੰਦੇ ਨਾ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਅਮਰਦਾਸ ਜੀ, ਗੁਰੂ ਅਮਰਦਾਸ ਜੀ ਕਹਿੰਦੇ ਆ, ਐ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ ਸ਼ਰੀਰ ਲਾਏ, ਸੁਣੋ ਸੱਚ। ਸੱਚ ਸੁਣਨਾ ਆ, ਕਿੱਥੇ ਸੁਣਨਾ ਸੱਚ?
ਅੱਖਾਂ ਨਾਲ ਦੇਖਿਆ ਜਾ ਸਕਦਾ। ਜੇ ਆਪਾਂ ਅੱਖਾਂ ਤੋਂ ਸੁਣਨਾ ਸ਼ੁਰੂ ਕਰ ਦਈਏ, ਕੰਨ ਕਰ ਲਈਏ ਬੰਦ, ਤਾਂ ਮੈਨੂੰ ਦੱਸੋ, ਸਾਨੂੰ ਦੇਖਿਆ ਤਾਂ ਜਾ ਸਕਦਾ ਅੱਖਾਂ ਨਾਲ, ਪਰ ਸੁਣਿਆ ਨਹੀਂ ਜਾ ਸਕਦਾ।